ਦੇ ਵਿੱਚ 30% ਲੋਕਾਂ ਨੂੰ ਨਹੁੰ ਚਬਾਉਣ ਭਾਵ Nail biting ਦੀ ਆਦਤ ਹੈ। ਇਹ ਆਦਤ ਅਜਿਹੀ ਆਦਤ ਹੈ ਜਿਸ ਨੂੰ ਰੋਕਣਾ ਬੇਹੱਦ ਮੁਸ਼ਕਿਲ ਹੈ। ਅਕਸਰ ਸਾਨੂੰ ਘਰ ਦੇ ਵਿੱਚ Nail biting ਦੇ ਲਈ ਝਿੜਕਿਆ ਜਾਂਦਾ ਹੈ। ਅਜਿਹਾ ਕਿਉਂ ਹੁੰਦਾ ਹੈ ਕਿ ਕੋਈ ਸ਼ਖਸ ਜਿਹੜਾ ਹੈ, ਖਾਸ ਤੌਰ ਦੇ ਉੱਤੇ ਬੱਚੇ, ਉਹ ਆਪਣੇ ਨਹੁੰਆਂ ਨੂੰ ਚਬਾਉਂਦੇ ਨੇ? ਕੀ ਇਹ ਕੋਈ ਸਰੀਰਕ ਘਾਟ ਦਾ ਨਿਸ਼ਾਨ ਜਾਂ ਕਹਿ ਲਓ ਸਾਈਨ ਹੁੰਦਾ ਹੈ, ਜਾਂ ਫਿਰ ਇਹ ਆਦਤ ਬਚਪਨ ਦੇ ਵਿੱਚ ਹੀ ਕਿਉਂ ਜ਼ਿਆਦਾ ਦੇਖਣ ਨੂੰ ਮਿਲਦੀ ਹੈ? ਸਾਰੇ ਸਵਾਲਾਂ ਦੇ ਜਵਾਬ ਅਸੀਂ ਡਾਕਟਰ ਪਰਵਾਜ਼ ਮਥਾਰੂ ਤੋਂ ਲਵਾਂਗੇ ਔਰ ਲੇਕਿਨ ਪਹਿਲਾਂ ਅਸੀਂ ਵੇਖ ਲੈਂਦੇ ਹਾਂ ਖਾਸ ਰਿਪੋਰਟ। Nail biting ਭਾਵ ਨਹੁੰ ਚੱਬਣਾ, ਜਿਸ ਨੂੰ ਓਨੀਕੋਫੈਜੀਆ ਵੀ ਕਿਹਾ ਜਾਂਦਾ ਹੈ, ਇੱਕ ਆਮ ਆਦਤ ਹੈ ਜਿਸ ਨੂੰ ਤਣਾਅ ਜਾਂ ਫਿਰ ਚਿੰਤਾ ਦੇ ਨਾਲ ਜੋੜਿਆ ਜਾ ਸਕਦਾ ਹੈ। ਹਾਲਾਂਕਿ ਇਹ ਹਮੇਸ਼ਾ ਇੱਕ ਗੰਭੀਰ ਵਿਕਾਰ ਦਾ ਸੰਕੇਤ ਨਹੀਂ ਹੁੰਦਾ। ਲੰਮੇ ਸਮੇਂ ਤੋਂ ਨਹੁੰ ਚੱਬਣਾ ਨਹੁੰਆਂ ਦੀ ਸਿਹਤ, ਆਲੇ ਦੁਆਲੇ ਦੀ ਚਮੜੀ ਅਤੇ ਇੱਥੋਂ ਤੱਕ ਕਿ ਦੰਦਾਂ ਦੇ ਉੱਤੇ ਵੀ ਨਕਾਰਾਤਮਕ ਪ੍ਰਭਾਵ ਪਾ ਸਕਦੀ ਹੈ। Nail biting ਦੇ ਲੱਛਣ ਕੀ ਹੁੰਦੇ ਨੇ? ਉਂਗਲਾਂ ਦਾ ਲਾਲ ਅਤੇ ਦਰਦ ਹੋਣਾ, ਇਨਫੈਕਸ਼ਨਾਂ ਦਾ ਵਧਿਆ ਹੋਇਆ ਖਤਰਾ, ਚਮੜੀ ਦੇ ਹੇਠਲੇ ਹਿੱਸੇ ਤੋਂ ਖੂਨ ਵਗਣਾ, ਦੰਦਾਂ ਦੀਆਂ ਸਮੱਸਿਆਵਾਂ, ਅਸਾਧਾਰਨ ਦਿੱਖ ਵਾਲੇ ਨਹੁੰ, ਨਹੁੰਆਂ ਦਾ ਰੰਗ ਬਦਲਣਾ ਤੇ ਫੰਗਲ ਇਨਫੈਕਸ਼ਨ। Nail biting ਦੇ ਕਾਰਨ ਕੀ ਨੇ? ਤਣਾਅ ਅਤੇ ਚਿੰਤਾ, ਬੋਰੀਅਤ, ਆਦਤ, ਜੈਨੇਟਿਕਸ। Nail biting ਦੇ ਬੁਰੇ ਪ੍ਰਭਾਵ ਕੀ ਨੇ? ਨੇਲ ਡੈਮੇਜ, ਚਮੜੀ ਦੀਆਂ ਸਮੱਸਿਆਵਾਂ, ਦੰਦਾਂ ਦੀਆਂ ਸਮੱਸਿਆਵਾਂ ਤੇ ਇਨਫੈਕਸ਼ਨ ਦਾ ਖਤਰਾ। Nail biting ਦੀ ਸਮੱਸਿਆ ਨੂੰ ਕਈ ਤਰੀਕਿਆਂ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ, ਜਿਵੇਂ ਆਪਣੇ ਨਹੁੰ ਛੋਟੇ ਰੱਖ ਕੇ, ਕੌੜੀ ਨੇਲ ਪਾਲਿਸ਼ ਲਗਾ ਕੇ ਅਤੇ ਨਹੁੰਆਂ ਨੂੰ ਟੇਪ ਜਾਂ ਫਿਰ ਦਸਤਾਨਿਆਂ ਦੇ ਨਾਲ ਕਵਰ ਕਰਕੇ ਵੀ ਤੁਸੀਂ ਇਸ ਆਦਤ ਤੋਂ ਛੁਟਕਾਰਾ ਪਾ ਸਕਦੇ ਹੋ। ਤਾਂ ਇਸ ਰਿਪੋਰਟ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਸਿਰਫ ਬੱਚੇ ਹੀ ਨਹੀਂ ਬਲਕਿ ਵੱਡੇ ਵੀ, ਉਹਨਾਂ ਦੇ ਵਿੱਚ ਵੀ ਇਹ ਬੈਡ ਹੈਬਿਟ ਹੁੰਦੀ ਹੈ ਕਿ ਉਹ Nail biting ਕਰਦੇ ਨੇ, ਨਹੁੰ ਜਿਹੜੇ ਨੇ ਉਹ ਚਬਾਉਂਦੇ ਰਹਿੰਦੇ ਨੇ। ਇਸ ਦੇ ਪਿੱਛੇ ਕੀ ਕਾਰਨ ਹੁੰਦੇ ਨੇ? ਕੀ ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਅਜਿਹਾ ਸ਼ਖਸ ਹੈ ਜਿਸ ਨੂੰ Nail biting ਦੀ ਬੁਰੀ ਆਦਤ ਹੈ? ਤਾਂ ਤੁਸੀਂ ਅੱਜ ਕਾਲ ਕਰਕੇ ਆਪਣੀ ਇਹ ਦਿੱਕਤ ਜਿਹੜੀ ਹੈ ਉਹ ਡਾਕਟਰ ਨੂੰ ਦੱਸ ਸਕਦੇ ਹੋ ਔਰ ਕਿਵੇਂ ਇਹ ਬੈਡ ਹੈਬਿਟ ਨੂੰ ਛੁਡਵਾਇਆ ਜਾਏ ਉਹ ਤੁਸੀਂ ਪੁੱਛ ਸਕਦੇ ਹੋ। ਅਗਰ ਨੇਲਸ ਦੇ ਨਾਲ ਜੁੜੀ ਕੋਈ ਦਿੱਕਤ ਹੈ, ਕੋਈ ਇਨਫੈਕਸ਼ਨ ਹੈ, ਤੁਸੀਂ ਉਸ ਨੂੰ ਲੈ ਕੇ ਵੀ ਸਵਾਲ ਜਿਹੜਾ ਉਹ ਡਾਕਟਰ ਨੂੰ ਕਰ ਸਕਦੇ ਹੋ, ਕਿਉਂਕਿ ਇਸ ਨੂੰ ਬਹੁਤ ਹਲਕੇ ਦੇ ਵਿੱਚ ਅਸੀਂ ਨਹੀਂ ਲੈ ਸਕਦੇ। ਅਗਰ ਲੰਮੇ ਸਮੇਂ ਤੱਕ Nail biting ਕੋਈ ਸ਼ਖਸ ਕਰਦਾ ਜਾ ਰਿਹਾ ਹੈ ਤਾਂ ਉਸ ਦਾ ਬੁਰਾ ਪ੍ਰਭਾਵ ਸਿਹਤ ਦੇ ਉੱਤੇ ਪੈਂਦਾ ਹੈ। ਤਾਂ ਅਜਿਹੇ ਦੇ ਵਿੱਚ ਕਾਰਨ, ਹਾਲਾਂਕਿ ਗ੍ਰਾਫਿਕਸ ਦੇ ਜ਼ਰੀਏ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕੀ ਰੀਜ਼ਨ ਰਹਿੰਦੇ ਨੇ ਕਿ Nail biting ਕੋਈ ਸ਼ਖਸ ਕਰ ਰਿਹਾ, ਖਾਸ ਤੌਰ ਦੇ ਉੱਤੇ ਬੱਚਿਆਂ ਦੇ ਵਿੱਚ। ਇਹ ਜਿਹੜੇ ਨੇ ਇਹ ਡਾਕਟਰ ਅਕਸਰ ਹੀ ਜਿਹੜਾ ਇਸ ਨੂੰ ਲੈ ਕੇ ਜਾਣਕਾਰੀ ਸਮੇਂ-ਸਮੇਂ ਤੇ ਵੀ ਦਿੰਦੇ ਰਹਿੰਦੇ ਨੇ ਔਰ ਬੱਚਿਆਂ ਦੇ ਵਿੱਚ ਖਾਸ ਤੌਰ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਛੋਟੇ ਬੱਚਿਆਂ ਨੂੰ ਇਹ ਬਹੁਤ ਜ਼ਿਆਦਾ ਆਦਤ ਜਿਹੜੀ ਹੈ ਉਹ ਹੁੰਦੀ ਹੈ ਕਿ ਉਹ Nail biting ਕਰਦੇ ਰਹਿੰਦੇ ਨੇ ਬਾਰ-ਬਾਰ ਟੋਕਣ ਦੇ ਬਾਵਜੂਦ ਵੀ। ਲੇਕਿਨ ਵੱਡਿਆਂ ਦੇ ਵਿੱਚ ਵੀ ਇਹ ਚੀਜ਼ ਹੁੰਦੀ ਹੈ। ਕਿ ਇਹ ਕੋਈ ਕਮੀ ਦਾ ਨਿਸ਼ਾਨ ਹੈ ਜਾਂ ਸਿੰਪਟਮ ਹੈ ਕਿ ਜੋ ਦਰਸਾਉਂਦਾ ਹੈ ਕਿ ਸਾਡੀ ਬਾਡੀ ਦੇ ਅੰਦਰ ਕਿਸੇ ਤਰੀਕੇ ਦੀ ਕਮੀ ਚੱਲ ਰਹੀ ਹੈ, ਇਸ ਲਈ ਕੋਈ ਸ਼ਖਸ ਇਹ ਕਰਦਾ ਹੈ। ਔਰ ਇਸ ਨੂੰ ਹਟਾਇਆ ਕਿਵੇਂ ਜਾਏ, ਕਿਉਂਕਿ ਵੱਡੀ ਚੁਣੌਤੀ ਰਹਿੰਦੀ ਹੈ। ਹਾਲਾਂਕਿ ਬਚਪਨ ਦੇ ਵਿੱਚ ਛੋਟੇ ਬੱਚਿਆਂ ਦੇ ਲਈ ਤਾਂ ਬਹੁਤ ਜਿਹੜੇ ਨੇ ਉਹ ਤਰੀਕੇ ਮਾਤਾ ਪਿਤਾ ਜਿਹੜੇ ਨੇ ਉਹ ਇਜਾਦ ਕਰ ਲੈਂਦੇ ਨੇ ਕਿ ਬੱਚਿਆਂ ਦੀਆਂ ਉਂਗਲੀਆਂ ਜਿਹੜੀਆਂ ਨੇ ਉਹਨਾਂ ਨੂੰ ਕਵਰ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇਹ ਟ੍ਰੀਟਮੈਂਟ ਦਾ ਜਦੋਂ ਅਸੀਂ ਜ਼ਿਕਰ ਕਰਾਂਗੇ, ਉਸ ਦੇ ਵਿੱਚ ਇਸ ਨੂੰ ਇੱਕ ਟੈਂਪਰੇਰੀ ਤੌਰ ਦੇ ਉੱਤੇ ਇਹ ਇਲਾਜ ਹੁੰਦਾ ਵੀ ਹੈ ਕਿ ਹੱਥ ਪੈਰ ਜਿਹੜੇ ਨੇ ਉਹ ਕਵਰ ਕਰ ਦਿੱਤੇ ਜਾਣ ਅਗਰ ਨੇਲ ਬਾਈਟਿੰਗ ਬਹੁਤ ਜ਼ਿਆਦਾ ਬੱਚਾ ਕੋਈ ਕਰ ਰਿਹਾ ਹੈ। ਔਰ ਅਗਰ ਤੁਸੀਂ ਇਹ ਆਦਤ ਨੂੰ ਛੁਡਵਾਉਣਾ ਚਾਹੁੰਦੇ ਹੋ ਤਾਂ ਗਲਵਜ਼ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਅਗਰ ਗਲਵਜ਼ ਬੱਚੇ ਦੇ ਪਾ ਦੋਗੇ ਜਾਂ ਉਸ ਸ਼ਖਸ ਦੇ ਪਹਿਨਾਓਗੇ ਕਿ ਹੱਥ ਉਹਦੇ ਕਵਰ ਕਰ ਦੋ ਕਿ ਉਹ ਨੇਲ ਬਾਈਟਿੰਗ ਉਸ ਦੀ ਜਿਹੜੀ ਹੈ ਉਹ ਹਟੇ, ਆਦਤ ਹਟੇ। ਲੇਕਿਨ ਇਹ ਬਹੁਤ ਵੱਡੀ ਹੈ, ਇੰਨਾ ਆਸਾਨ ਨਹੀਂ ਹੈ ਕਿ ਅਗਰ ਕੋਈ ਸ਼ਖਸ ਨੇਲ ਬਾਈਟਿੰਗ ਕਰਦਾ ਤਾਂ ਉਹ ਅਚਾਨਕ ਹੀ ਰਾਤੋਂ ਰਾਤ ਜਿਹੜਾ ਉਹ ਇਸ ਆਦਤ ਨੂੰ ਛੱਡ ਦੇਗਾ। ਤਾਂ ਜਦੋਂ ਡਾਕਟਰ ਸਾਹਿਬ ਨਾਲ ਜੁੜੇ, ਅਸੀਂ ਪਹਿਲਾਂ ਤਾਂ ਇਹ ਸਮਝਾਂਗੇ ਜ਼ਰੂਰ ਕਿ ਇਹ ਸਥਿਤੀ ਪੈਦਾ ਹੀ ਕਿਉਂ ਹੁੰਦੀ ਹੈ, ਕਿਉਂ ਨੇਲ ਬਾਈਟਿੰਗ ਕੋਈ ਵੀ ਸ਼ਖਸ ਕਰਨ ਲੱਗਦਾ ਹੈ ਔਰ ਖਾਸ ਤੌਰ ਦੇ ਉੱਤੇ ਇਹ ਬੈਡ ਹੈਬਿਟ ਬਚਪਨ ਤੋਂ ਹੀ ਕਿਉਂ ਸ਼ੁਰੂ ਹੋ ਜਾਂਦੀ ਹੈ ਔਰ ਫਿਰ ਇਸ ਨੂੰ ਹਟਾਇਆ ਕਿਵੇਂ ਜਾਏ। ਸਿੰਪਟਮ ਜੋ ਬਾਡੀ ਦਿੰਦੀ ਹੈ ਜਾਂ ਜੋ ਵੀ ਕਮੀ ਹੁੰਦੀ ਹੈ, ਕਿ ਇਹ ਹਰੇਕ ਉਮਰ ਵਰਗ ਦੇ ਵਿੱਚ ਇੱਕੋ ਤਰ੍ਹਾਂ ਦੀ ਹੁੰਦੀ ਹੈ, ਸੇਮ ਹੁੰਦੀ ਹੈ, ਜਾਂ ਫਿਰ ਉਮਰ ਵਰਗ ਦੇ ਨਾਲ ਇਹ ਆਈ ਬੁਰੀ ਆਦਤ ਜਿਹੜੀ ਹੈ ਉਸ ਦੇ ਪ੍ਰਭਾਵ ਵੀ ਵੱਖੋ ਵੱਖ ਹੋਣਗੇ। ਅਗਰ ਜ਼ਿਆਦਾ ਉਮਰ ਦਰਾਜ਼ ਕੋਈ ਸ਼ਖਸ ਨੇਲ ਬਾਈਟਿੰਗ ਕਰਦਾ ਹੈ, ਉਸ ਦੇ ਸਰੀਰ ਦੇ ਉੱਤੇ ਕੀ ਅਸਰ ਪਏਗਾ, ਕਿ ਇਸ ਦੇ ਨਾਲ ਕੋਈ ਹੋਰ ਬਿਮਾਰੀ ਲੱਗਣ ਦਾ ਖਤਰਾ ਰਹਿੰਦਾ ਹੈ? ਔਰ ਨੇਲਸ ਸਿਰਫ ਨੇਲਸ ਤੱਕਰ ਹੀ ਚੀਜ਼ ਸੀਮਤ ਨਹੀਂ। ਅਗਰ ਅਸੀਂ ਕਹੀਏ ਕਿ ਨੇਲਸ ਦਾ ਇਨਫੈਕਸ਼ਨ ਹੋ ਗਿਆ, ਠੀਕ ਹੈ, ਕਿ ਇਸ ਤੋਂ ਇਲਾਵਾ ਇਹ ਦਿੱਕਤ ਜਿਹੜੀ ਹੈ ਹੋਰ ਆਸ-ਪਾਸ ਵੀ ਫੈਲ ਸਕਦੀ ਹੈ, ਕਿਉਂਕਿ ਇਨਫੈਕਸ਼ਨ ਅਸੀਂ ਆਪਣੀ ਰਿਪੋਰਟ ਦੇ ਵਿੱਚ ਵੀ ਦੇਖਿਆ ਕਿ ਇਨਫੈਕਸ਼ਨ ਜਿਹੜੀ ਹੈ ਉਹ ਵੀ ਹੋ ਜਾਂਦੀ ਹੈ, ਫੰਗਲ ਇਨਫੈਕਸ਼ਨ ਜਾਂ ਇਸ ਦਾ ਵੀ ਇਹ ਵੀ ਇੱਕ ਕਾਰਨ ਜਿਹੜਾ ਇਸ ਦਾ ਹੋ ਸਕਦਾ ਹੈ। ਲੇਕਿਨ ਅੱਗੇ ਜਾ ਕੇ ਕੀ ਹੋਰ ਪ੍ਰਭਾਵ ਸਰੀਰ ਤੇ ਰਹਿੰਦੇ ਨੇ, ਉਹ ਅਸੀਂ ਡਾਕਟਰ ਸਾਹਿਬਾਨ ਤੋਂ ਜ਼ਰੂਰ ਪੁੱਛਾਂਗੇ। ਹਾਲਾਂਕਿ ਕਈ ਤਰੀਕੇ ਦੇ ਮਿਥਸ ਵੀ ਜਿਹੜੇ ਨੇ ਉਹ ਹੁੰਦੇ ਨੇ। ਸਵਾਲ ਤਾਂ ਪਹਿਲਾਂ ਇਹੀ ਹੁੰਦਾ ਹੈ ਕਿ ਕਿਉਂ ਨੇਲ ਬਾਈਟਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਸਿਹਤ ਨੂੰ ਇਹ ਕਿੰਨੀ ਜ਼ਿਆਦਾ ਨੁਕਸਾਨ ਪਹੁੰਚਾ ਸਕਦੀ ਹੈ, ਬੱਚਿਆਂ 'ਚ ਹੈਬਿਟ ਇਹ ਹੈ ਤਾਂ ਉਸ ਨੂੰ ਕਿਵੇਂ ਹਟਾਈਏ ਔਰ ਕਿਹੜੀ ਕਮੀ ਵੱਲ ਇਸ਼ਾਰਾ ਕਰਦੀ ਹੈ। ਕੁਝ ਵੱਡੀ ਉਮਰ ਦੇ ਲੋਕ ਵੀ ਨੇਲ ਬਾਈਟਿੰਗ ਕਰਦੇ ਨੇ, ਇਸ ਦਾ ਕੀ ਕਾਰਨ ਹੈ ਕਿ ਲੰਮੇ ਸਮੇਂ ਤੱਕ ਨੇਲ ਬਾਈਟਿੰਗ ਕਰਨ ਵਾਲੇ ਸ਼ਖਸ ਨੂੰ ਕੋਈ ਘਾਤਕ ਬਿਮਾਰੀ ਵੀ ਲੱਗ ਸਕਦੀ ਹੈ? ਨੇਲ ਬਾਈਟਿੰਗ ਬਾਰੇ ਡਾਕਟਰ ਨੂੰ ਕਦੋਂ ਮਿਲਣਾ ਚਾਹੀਦਾ ਹੈ, ਯਾਨੀ ਕਦੋਂ ਤੁਹਾਨੂੰ ਲੱਗੇ ਕਿ ਨਹੀਂ, ਹੁਣ ਡਾਕਟਰ ਨੂੰ ਦਿਖਾਣਾ ਪਏਗਾ, ਕਿਉਂਕਿ ਬਾਰ-ਬਾਰ ਰੋਕਣ ਦੇ ਉੱਤੇ, ਆਪਣੇ ਘਰੇਲੂ ਟੋਟਕੇ ਅਪਣਾਉਣ ਤੋਂ ਬਾਅਦ ਵੀ ਬੱਚਾ ਜਿਹੜਾ ਹੈ ਉਹ ਨਹੀਂ ਹਟ ਰਿਹਾ। ਤਾਂ ਨੇਲ ਬਾਈਟਿੰਗ ਬੰਦ ਕਰਨ ਦੇ ਲਈ ਡਾਕਟਰ ਤੋਂ ਅਸੀਂ ਟਿਪਸ ਵੀ ਜਾਣਾਂਗੇ ਕਿ ਕਿਹੜੇ ਟਿਪਸ ਜਿਹੜੇ ਨੇ ਇਸ ਦੇ ਵਿੱਚ ਫੋਲੋ ਕੀਤੇ ਜਾ ਸਕਦੇ ਨੇ। ਔਰ ਸੁਸਾਇਟੀ ਦੇ ਵਿੱਚ ਮਿਥਸ ਵੀ ਜਿਹੜੇ ਨੇ ਉਹ ਹੁੰਦੇ ਨੇ, ਉਹ ਮਿਥਸ ਵੀ ਅਸੀਂ ਇੱਕ ਇੱਕ ਕਰਕੇ ਡਾਕਟਰ ਤੋਂ ਕਲੀਅਰ ਕਰਾਂਗੇ। ਜਿਵੇਂ ਕਹਿ ਦਿੱਤਾ ਜਾਂਦਾ ਹੈ ਕਿ ਨੇਲ ਬਾਈਟਿੰਗ ਇੱਕ ਹਾਰਮਲੈਸ ਹੈਬਿਟ ਹੈ, ਤਾਂ ਬਹੁਤ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ, ਅਗਰ ਕੋਈ ਨੇਲ ਬਾਈਟ ਕਰਦਾ ਹੈ, ਉਸ ਨੂੰ ਆਦਤ ਹੈ, ਤਾਂ ਉਹ ਆਪਣੇ ਆਪ ਹਟ ਜਾਏਗਾ। ਤਾਂ ਨੇਲ ਬਾਈਟਿੰਗ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਇੱਕ ਪਰਫੈਕਸ਼ਨਿਸਟ ਹੋਣ ਦਾ ਇੱਕ ਸਿੰਬਲ ਹੁੰਦਾ, ਇੱਕ ਨਿਸ਼ਾਨੀ ਹੁੰਦੀ ਹੈ। ਕੀ ਇਹ ਇੱਕ ਮਿਥ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਸੱਚਾਈ ਹੈ? ਤਾਂ ਨੇਲ ਬਾਈਟਿੰਗ ਬਚਪਨ ਦੇ ਵਿੱਚ ਇੱਕ ਆਮ ਆਦਤ ਹੈ ਜੋ ਜ਼ਿਆਦਾਤਰ ਲੋਕਾਂ ਨੂੰ ਹੁੰਦੀ ਹੈ। ਇਹ ਵੀ ਇੱਕ ਮਿਥ ਹੈ ਕਿ ਵੱਡੇ ਹੋਣ ਦੇ ਉੱਤੇ ਉਹ ਆਪਣੇ ਆਪ ਚਲੀ ਵੀ ਜਾਂਦੀ ਹੈ। ਬਾਕੀ ਆਪਣੇ ਆਪ ਇਹ ਆਦਤ ਜਿਹੜੀ ਹੈ ਛੁੱਟ ਜਾਂਦੀ ਹੈ। ਨੇਲ ਬਾਈਟਿੰਗ ਦੇ ਨਾਲ ਸਿਰਫ ਤੁਹਾਡੇ ਨਹੁੰਆਂ ਦੇ ਉੱਤੇ ਹੀ ਅਸਰ ਪੈਂਦਾ ਹੈ, ਹੋਰ ਕੋਈ ਵੱਡੀ ਬਿਮਾਰੀ ਜਿਹੜੀ ਉਹ ਨਹੀਂ ਹੋ ਸਕਦੀ? ਇਹ ਵੀ ਅਸੀਂ ਡਾਕਟਰ ਤੋਂ ਜਾਣਾਂਗੇ। ਤਾਂ ਨੇਲ ਬਾਈਟਿੰਗ ਇੱਕ ਆਲਸੀ ਜਾਂ ਫਿਰ ਅਨਆਰਗੇਨਾਈਜ਼ਡ ਵਿਅਕਤੀ ਹੋਣ ਦੀ ਨਿਸ਼ਾਨੀ ਹੈ, ਕੀ ਇਹ ਸੱਚ ਹੈ? ਇਹ ਵੀ ਅਸੀਂ ਡਾਕਟਰ ਤੋਂ ਜਾਣਾਂਗੇ। ਜਲਦ ਸਾਡੇ ਨਾਲ ਡਾਕਟਰ ਜੁੜਨ ਜਾ ਰਹੇ ਨੇ, ਫਿਰ ਉਸ ਤੋਂ ਬਾਅਦ ਅਸੀਂ ਇੱਕ ਇੱਕ ਕਰਕੇ ਸਾਰੇ ਮਿਥਸ ਉਹਨਾਂ ਤੋਂ ਕਲੀਅਰ ਕਰਾਂਗੇ। ਔਰ ਇੱਕ ਗੱਲ ਇਹ ਵੀ ਆਖ ਦਿੱਤੀ ਜਾਂਦੀ ਹੈ ਕਿ ਨਹੁੰ ਚਬਾਉਣ ਦੀ ਆਦਤ ਨੂੰ ਰੋਕਣਾ ਜਿਹੜਾ ਹੈ ਉਹ ਈਜ਼ੀ ਹੁੰਦਾ ਹੈ। ਅਗਰ ਵਾਕਈ ਇਹ ਈਜ਼ੀ ਹੈ ਤਾਂ ਕੀ ਘਰ ਦੇ ਅੰਦਰ ਹੀ ਬਿਨਾਂ ਡਾਕਟਰ ਨੂੰ ਮਿਲੇ ਇਸ ਆਦਤ ਨੂੰ ਛੁਡਵਾਇਆ ਜਾ ਸਕਦਾ ਹੈ? ਤਾਂ ਨੇਲ ਬਾਈਟਿੰਗ ਬੇਸ਼ੱਕ ਦੇਖਣ ਨੂੰ, ਸਮਝਣ ਨੂੰ ਇਹ ਸਾਨੂੰ ਛੋਟਾ ਜਿਹਾ ਮੁੱਦਾ ਲੱਗਦਾ ਹੈ, ਲੇਕਿਨ ਇਹ ਤੁਹਾਡੀ ਸਿਹਤ ਦੇ ਉੱਤੇ ਬਹੁਤ ਵੱਡਾ ਤੇ ਬਹੁਤ ਬੁਰਾ ਪ੍ਰਭਾਵ ਜਿਹੜਾ ਹੈ ਉਹ ਪਾ ਸਕਦਾ ਹੈ। ਤਾਂ ਇਨਫੈਕਸ਼ਨ ਦਾ ਜ਼ੋਖਮ ਜਿਹੜਾ ਉਹ ਨਾਲ ਜੁੜ ਜਾਂਦਾ ਹੈ ਅਗਰ ਕੋਈ ਲਗਾਤਾਰ ਹੀ ਆਪਣੇ ਨਹੁੰ ਚਬਾ ਰਿਹਾ ਹੈ ਕੋਈ ਸ਼ਖਸ, ਚਾਹੇ ਉਹ ਵੱਡਾ ਉਮਰ ਦਰਾਜ਼ ਹੈ, ਚਾਹੇ ਉਹ ਬਚਪਨ ਦੇ ਵਿੱਚ ਕੋਈ ਛੋਟਾ ਬੱਚਾ ਹੈ, ਕਿਉਂਕਿ ਜਦੋਂ ਬੱਚਿਆਂ ਦੀ, ਅਸੀਂ ਛੋਟੇ ਬੱਚਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਇਮਿਊਨ ਸਿਸਟਮ ਜਿਹੜਾ ਉਹ ਵੀਕ ਹੁੰਦਾ, ਇੰਨਾ ਸਟਰੋਂਗ ਨਹੀਂ ਹੁੰਦਾ, ਤਾਂ ਕੋਈ ਵੀ ਬਿਮਾਰੀ ਉਹਨਾਂ ਨੂੰ ਜਲਦ ਘੇਰ ਲੈਂਦੀ ਹੈ। ਤਾਂ ਅਜਿਹੇ 'ਚ ਬੱਚਿਆਂ ਦੇ ਉੱਤੇ ਕਿੰਨਾ ਇਸ ਦਾ ਜ਼ਿਆਦਾ ਖਤਰਾ ਰਹਿੰਦਾ ਹੈ, ਉਹ ਵੀ ਅਸੀਂ ਜਾਣਾਂਗੇ। ਔਰ ਜਿਵੇਂ ਮੈਂ ਕਿਹਾ ਕਿ ਸਿਰਫ ਇਹ ਪੰਜਾਬ ਤੱਕ ਇਹ ਬਿਮਾਰੀ ਸੀਮਤ ਨਹੀਂ ਹੈ, ਆਦਤ, ਬੁਰੀ ਆਦਤ, ਬੈਡ ਹੈਬਿਟ, ਜਾਂ ਦੇਸ਼ ਤੱਕ, ਇਹ ਆਲ ਓਵਰ ਦੁਨੀਆ 'ਚ। ਸ਼ੁਰੂਆਤ 'ਚ ਹੀ ਮੈਂ ਇਹ ਫਿਗਰ ਸਾਂਝੀ ਕੀਤੀ ਸੀ ਕਿ 30% ਅਜਿਹੇ ਲੋਕ ਨੇ ਦੁਨੀਆ ਭਰ ਦੇ ਵਿੱਚ ਜਿਨ੍ਹਾਂ ਦੇ ਵਿੱਚ ਇਹ ਬੈਡ ਹੈਬਿਟ ਹੁੰਦੀ ਹੈ ਨੇਲ ਬਾਈਟਿੰਗ ਦੀ। ਤਾਂ ਇਹ ਬਹੁਤ ਆਮ ਜਿਹੀ ਚੀਜ਼ ਹੈ, ਲੇਕਿਨ ਇਹ ਖਤਰਨਾਕ ਹੋ ਸਕਦੀ ਹੈ। ਤਾਂ ਕਿਵੇਂ ਇਸ ਨੂੰ ਛੁਡਵਾਇਆ ਜਾਏ, ਕੀ ਕੀਤਾ ਜਾਏ, ਉਹ ਡਾਕਟਰ ਜਲਦ ਸਾਡੇ ਨਾਲ ਜੁੜਨਗੇ ਔਰ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਤਾਂ ਜੈਨੇਟਿਕਸ ਵੀ ਹਾਲਾਂਕਿ ਇੱਕ ਕਾਰਨ ਇਸ ਦਾ ਮੰਨਿਆ ਜਾ ਰਿਹਾ ਹੈ। ਨੇਲ ਬਾਈਟਿੰਗ ਦੇ ਅਗਰ ਬੁਰੇ ਪ੍ਰਭਾਵਾਂ ਦਾ ਅਸੀਂ ਗੱਲ ਕਰੀਏ ਤਾਂ ਨੇਲ ਡੈਮੇਜ ਤਾਂ ਹੁੰਦੇ ਹੀ ਹੁੰਦੇ ਨੇ ਸ਼ੁਰੂਆਤ ਦੇ ਵਿੱਚ ਜੇਕਰ ਅਸੀਂ ਕਹੀਏ, ਲੇਕਿਨ ਚਮੜੀ ਦੇ ਨਾਲ ਜੁੜੀਆਂ ਸਮੱਸਿਆਵਾਂ ਵੀ ਜਿਹੜੀਆਂ ਨੇ ਇਸ ਬੈਡ ਹੈਬਿਟ ਕਰਕੇ ਹੋ ਜਾਂਦੀਆਂ ਨੇ। ਤਾਂ ਡਾਕਟਰ ਪਰਵਾਜ਼ ਮਥਾਰੂ ਸਾਡੇ ਨਾਲ ਜੁੜ ਚੁੱਕੇ ਨੇ। ਡਾਕਟਰ, Daily Post Punjab, Haryana, Himachal ਦੇ ਉੱਤੇ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you so much.
Ma'am, ਇਹ ਇਸ਼ੂ ਜਿਹੜਾ ਅਸੀਂ ਅੱਜ ਡਿਸਕਸ ਕਰ ਰਹੇ ਹਾਂ, ਇਸ ਨੂੰ ਬੈਡ ਹੈਬਿਟ ਦੀ ਤਰ੍ਹਾਂ ਕੰਸੀਡਰ ਕੀਤਾ ਜਾਂਦਾ ਹੈ, ਬਹੁਤਾ ਧਿਆਨ ਵੀ ਨਹੀਂ ਡਾਕਟਰ ਇਸ ਤੇ ਦਿੰਦੇ, ਲੇਕਿਨ ਮੈਂ ਰੀਜ਼ਨ ਜਾਨਣਾ ਚਾਹਾਂਗੀ ਕਿ ਕਿਉਂ ਕੋਈ ਵੀ ਹੈ ਉਹ ਨੇਲ ਬਾਈਟਿੰਗ ਕਰਦਾ ਹੈ ਔਰ ਕੀ ਇਹ ਵਾਕਈ ਸਿਹਤ ਦੇ ਲਈ ਬਹੁਤ ਨੁਕਸਾਨਦਾਇਕ ਹੁੰਦਾ ਹੈ?
ਦੇਖੋ, ਜਿਵੇਂ ਤੁਸੀਂ ਆਲਰੇਡੀ ਦੱਸ ਚੁੱਕੇ ਹੋ ਕਿ ਨੇਲ ਬਾਈਟਿੰਗ ਨੂੰ ਆਪਾਂ ਓਨਾਈਕੋਫੇਜੀਆ ਵੀ ਕਹਿ ਦਿੰਦੇ ਹਾਂ ਐਂਡ ਜ਼ਿਆਦਾਤਰ ਇਹ ਸਟਾਰਟ ਹੁੰਦਾ ਹੈ ਚਾਈਲਡਹੁੱਡ ਜਾਂ ਐਡੋਲੈਸੈਂਸ ਪੀਰੀਅਡ ਦੇ ਵਿੱਚ, ਜੋ ਕਿ ਆਪਣਾ ਚਾਈਲਡਹੁੱਡ ਨੂੰ ਆਪਾਂ ਕਹਿ ਦਈਏ ਕਿ 3 to 4 years ਦੇ ਬਾਅਦ ਜਾਂ ਫਿਰ adolescence after 12 years of age. And ਇਹਦੇ ਕਾਰਨ ਬਹੁਤ ਸਾਰੇ ਥੋੜੇ ਕੰਪਲੈਕਸ ਫੈਕਟਰਸ ਨੇ, ਜੈਨੇਟਿਕਸ ਦਾ ਡੈਫੀਨਿਟਲੀ ਰੋਲ ਹੈਗਾ। ਬਾਕੀ ਅਗਰ ਸਾਨੂੰ ਲੱਗਦਾ ਹੈ ਕਿ ਕੋਈ ਬੱਚਾ ਕਿਸੇ ਸਟ੍ਰੈਸ 'ਚ ਹੈ, ਐਂਗਜ਼ਾਇਟੀ ਦੇ ਵਿੱਚ ਹੈ, ਤਾਂ Nail biting ਸਟਾਰਟ ਕਰ ਰਿਹਾ ਹੈ, ਤਾਂ ਕਰਕੇ ਉਹਦਾ ਇੱਕ ਕਾਰਨ ਬਣ ਜਾਂਦਾ ਹੈ। ਐਂਡ ਜਾਂ ਫਿਰ ਅਗਰ ਬੱਚੇ ਨੂੰ ਕੋਈ ਹੋਰ ਪਰੇਸ਼ਾਨੀ ਹੈ, ਕੋਈ ਡਿਫਿਕਲਟ ਟਾਸਕ ਪਰਫਾਰਮ ਕਰ ਰਿਹਾ, ਤੇ ਉਦੋਂ ਉਹ Nail biting ਸਟਾਰਟ ਕਰ ਦਿੰਦਾ।
ਜੀ, ਔਰ ਫਿਰ ਨਾਲ ਹੀ ਮੈਮ ਵੱਡਾ ਸਵਾਲ ਜੁੜਿਆ ਇਹ ਕਿ ਆਦਤ ਛੁਡਵਾਈ ਕਿਵੇਂ ਜਾਏ, ਕਿਉਂਕਿ ਈਜ਼ੀਲੀ ਇਹ ਜਾਂਦੀ ਨਹੀਂ ਹੈ, ਬੱਚਿਆਂ ਦੇ ਵਿੱਚ ਹੋਏ ਚਾਹੇ ਵੱਡਿਆਂ ਦੇ ਵਿੱਚ ਹੋਏ, ਤਾਂ ਕੀ ਕੀਤਾ ਜਾਏ ਕਿ ਇਹ ਬੈਡ ਹੈਬਿਟ ਜਿਹੜੀ ਆ ਉਹ ਕਿਸੇ ਦੀ ਛੁੱਟ ਜਾਏ?
ਬੇਸਿਕਲੀ ਸਾਨੂੰ ਕੁਝ ਮੈਡੀਸਿਨਸ ਆਉਂਦੀਆਂ ਜੋ ਇੱਕ ਡਾਕਟਰ ਚੰਗੀ ਤਰ੍ਹਾਂ ਇੱਕ ਬੱਚੇ ਨੂੰ ਐਗਜ਼ਾਮਿਨ ਕਰਨ ਦੇ ਬਾਅਦ ਦੇ ਕੇ ਇਸ ਆਦਤ ਨੂੰ ਛੁਡਵਾ ਸਕਦਾ ਹੈ। ਬਟ ਐਜ਼ ਅ ਪੇਰੈਂਟ ਅਸੀਂ ਘਰੇ ਕੀ ਕਰ ਸਕਦੇ ਹਾਂ? ਦੋ ਚੀਜ਼ਾਂ ਨੇ। ਇੱਕ ਨੂੰ ਆਪਾਂ ਅਵਰਜਨ ਥੈਰੇਪੀ ਕਹਿੰਦੇ ਹਾਂ।
ਜੀ
ਅਵਰਜਨ ਥੈਰੇਪੀ ਦਾ ਮਤਲਬ ਹੈ ਜੋ ਬਹੁਤ ਕਾਮਨਲੀ ਘਰਾਂ ਦੇ ਵਿੱਚ ਅਪਣਾਇਆ ਜਾਂਦਾ ਹੈ ਕਿ ਆਪਾਂ ਆਪਣੇ ਨਹੁੰ ਦੇ ਉੱਤੇ ਕੁਝ ਐਦਾਂ ਦਾ ਟੇਸਟ ਜੋ ਬੱਚੇ ਨੂੰ ਨਹੀਂ ਪਸੰਦ ਹੈਗਾ, ਉਹ ਆਪਾਂ ਅਪਲਾਈ ਕਰੀਏ ਤੇ ਬੱਚੇ ਦੀ ਇਸ ਆਦਤ ਤੋਂ ਹੌਲੀ-ਹੌਲੀ ਕਰਕੇ ਛੁਡਵਾਉਣ ਦੀ ਕੋਸ਼ਿਸ਼ ਕਰੀਏ।
ਜੀ,
ਦੂਜੀ ਚੀਜ਼ ਨੂੰ ਆਪਾਂ ਕਹਿੰਦੇ ਹਾਂ ਪੋਜ਼ਿਟਿਵ ਰੀਇਨਫੋਰਸਮੈਂਟ, ਕਿ ਅਗਰ ਆਪਾਂ ਬੱਚੇ ਨੂੰ ਅਲਰਟ ਰੱਖੀਏ, ਬਾਰ-ਬਾਰ ਉਹਨੂੰ ਥੋੜਾ ਜਿਹਾ ਟੋਕਣਾ ਵੀ ਪੈ ਸਕਦਾ ਹੈ ਕਿ ਹਾਂ, ਇਹ ਚੀਜ਼ ਆਪਾਂ ਨਹੀਂ ਕਰਨੀ ਹੈਗੀ, ਤੇ ਅਗਰ ਉਹ ਨਹੀਂ ਕਰਦਾ ਤਾਂ ਉਹਨੂੰ ਕੋਈ ਨਾ ਕੋਈ ਇਸ ਮਤਲਬ ਹੈਬਿਟ ਨੂੰ ਛੋੜਨ ਲਈ ਕੋਈ ਨਾ ਕੋਈ ਆਪਾਂ ਉਹਨੂੰ ਪੋਜ਼ਿਟਿਵ ਰੀਇਨਫੋਰਸਮੈਂਟ ਕਰ ਰਹੇ ਕਿ ਕੋਈ ਪ੍ਰਾਈਜ਼ ਦੇ ਰਹੇ ਹਾਂ, ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅਗਰ ਤੂੰ ਏਦਾਂ ਨਹੀਂ ਕਰੇਂਗਾ ਤਾਂ ਅਸੀਂ ਤੈਨੂੰ ਆਹ ਵਾਲੀ ਚੀਜ਼ ਗਿਫਟ ਕਰਾਂਗੇ। ਜਿਹੜੀ ਵੀ ਚੀਜ਼ ਬੱਚੇ ਨੂੰ ਪਸੰਦ ਹੈ, ਕੋਈ ਬੱਚੇ ਨੂੰ ਕੋਈ ਕੰਮ ਪਸੰਦ ਹੈ, ਉਹਨੂੰ ਉਹ ਚੀਜ਼ ਕਰਨ ਲਈ ਦੇਤੀ, ਜਾਂ ਉਹਨੂੰ ਕੋਈ ਹੋਰ ਸ਼ੌਂਕ ਹੈ, ਉਹਨੂੰ ਉਹ ਹੌਬੀ ਉਹਦੀ ਸਟਾਰਟ ਕਰਵਾਤੀ।
ਠੀਕ ਹੈ ਡਾਕਟਰ, ਇੱਕ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਲ ਲੈ ਲੈਂਦੇ ਹਾਂ। ਕੀ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਰਮਨਦੀਪ ਕੌਰ ਹੈ ਜੀ, ਮੈਂ ਪਟਿਆਲੇ ਤੋਂ ਗੱਲ ਕਰ ਰਹੀ ਹਾਂ।
ਜੀ ਰਮਨ ਮੈਮ।
ਹਾਂਜੀ ਮੈਮ, ਮੈਂ ਤਾਂ ਪੁੱਛਣਾ ਵੀ Nail biting ਦੀ ਹੈਬਿਟ ਤਾਂ ਨਹੀਂ ਹੈਗੀ, ਬਟ ਜਿੱਦਾਂ ਮੇਰੇ ਨਾ ਪੈਰਾਂ ਦੇ ਨਹੁੰ ਨੇ, ਆਪਣੇ ਆਪ ਉਹਨਾਂ 'ਤੇ ਤਰੇੜ ਆ ਜਾਂਦੀ ਆ ਅਤੇ ਉਹ ਆਪਣੇ ਆਪ ਹੀ ਉੱਥੋਂ ਟੁੱਟ ਜਾਂਦੇ ਨੇ। ਵੀ ਇਹ ਕੀ ਪ੍ਰੋਬਲਮ ਹੈ? ਇੱਕ ਮੇਰਾ ਭਤੀਜਾ ਨਾ, ਉਹ ਜਿੱਦਾਂ ਬੱਚੇ ਨੂੰ ਥੰਮ ਚੂਸਣ ਦੀ ਆਦਤ ਹੁੰਦੀ ਹੈ ਨਾ, ਅੰਗੂਠਾ ਆਪਣਾ, ਉਹ ਬੜਾ ਇੱਦਾਂ ਬਾਈਟ ਕਰਦਾ ਆ।
ਜੀ ਡਾਕਟਰ, ਤੁਹਾਨੂੰ ਸਵਾਲ ਮਿਲ ਪਾਇਆ? ਤੁਸੀਂ ਸੁਣ ਪਾਏ ਉਹ ਸਵਾਲ?
ਹਾਂਜੀ, ਬੇਸਿਕਲੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਜਿਹੜੇ ਸਾਡੇ ਨੇਲਸ ਤੇ ਤਰੇੜ ਆ ਜਾਂਦੀ ਹੈ, ਇਹਨੂੰ ਆਪਾਂ ਬ੍ਰਿਟਲ ਨੇਲਸ ਕਹਿ ਦਿੰਦੇ ਹਾਂ। ਸਭ ਤੋਂ ਕਾਮਨ ਕਾਰਨ ਸਾਡੀਆਂ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਹੋ ਸਕਦੀਆਂ। ਤਾਂ ਆਪਾਂ ਆਪਣੀ ਡਾਈਟ ਵੱਲ ਥੋੜਾ ਜਿਹਾ ਧਿਆਨ ਦੇ ਕੇ ਦੇਖੀਏ। ਕੁਝ ਬਲੱਡ ਟੈਸਟ ਨੇ ਜੋ ਤੁਸੀਂ ਕਰਾ ਕੇ ਦੇਖ ਸਕਦੇ ਹੋ, ਆਇਰਨ ਦੇ ਲੈਵਲ, ਵਿਟਾਮਿਨ ਡੀ ਦੇ ਲੈਵਲ, ਵਿਟਾਮਿਨ B12 ਦੇ ਲੈਵਲ, ਪਲੱਸ ਅਗਰ ਆਪਾਂ ਪ੍ਰੋਟੀਨ ਘੱਟ ਕੰਜ਼ਿਊਮ ਕਰ ਰਹੇ ਹਾਂ, ਉਹ ਵੀ ਇੱਕ ਕਾਰਨ ਹੋ ਸਕਦਾ ਹੈ ਬ੍ਰਿਟਲ ਨੇਲਸ ਦਾ। ਤੇ ਆਪਾਂ ਡਾਈਟ ਵੱਲ ਧਿਆਨ ਦੇਈਏ, ਨਾਲੇ ਨਾਲ ਦੇ ਨਾਲ ਹੀ ਅਗਰ ਸਾਨੂੰ ਕੋਈ ਹੋਰ ਸਿਸਟਮਿਕ ਇਸ਼ੂ ਹੈਗਾ, ਕੋਈ ਹਾਰਮੋਨਲ ਇਸ਼ੂ, ਸਪੈਸ਼ਲੀ ਥਾਇਰੋਇਡ ਜਾਂ ਡਾਇਬੀਟੀਜ਼, ਤੇ ਉਹਨੂੰ ਵੀ ਨਾਲ ਆਪਾਂ ਮੈਨੇਜ ਕਰੀਏ।
ਇੱਕ ਹੋਰ ਵੀ ਕਾਲਰ ਸਾਡੇ ਨਾਲ ਜੁੜੇ ਹੋਏ ਨੇ। ਕੀ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਪੁੱਤਰ ਨੱਥੋੜੀ ਤੋਂ ਬੋਲਦਾ, ਲਾਭ ਸਿੰਘ, ਜ਼ਿਲ੍ਹਾ ਮਲੇਰਕੋਟਲਾ ਪੁੱਤ।
ਜੀ ਲਾਭ ਸਿੰਘ ਜੀ।
ਸਭ ਤੋਂ ਪਹਿਲਾਂ ਤਾਂ ਪੁੱਤ ਤੁਹਾਡਾ ਚੈਨਲ ਦਾ ਹੀ ਬਹੁਤ ਧੰਨਵਾਦ ਆ, ਜਿਹੜੇ ਤੁਸੀਂ ਚੰਗੇ ਚੰਗੇ ਡਾਕਟਰਾਂ ਨੂੰ ਸਾਨੂੰ ਬੁਲਾ ਕੇ ਇੱਥੇ ਪੇਸ਼ ਕਰਦੇ ਹੋ ਔਰ ਸਾਡੇ ਦਰਸ਼ਕ ਧਿਆਨ ਬਹੁਤ ਰੱਖਦੇ ਹੋ।
ਜੀ।
ਦੂਜੀ ਮੇਰੀ ਬੇਨਤੀ ਇਹ ਆ ਵੀ ਜਿਹੜੇ ਬੱਚੇ ਅੰਗੂਠਾ ਚੁੰਘਦੇ ਨੇ, 8-8, 9-9 ਸਾਲ ਦੇ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਨਹੀਂ ਕੀ ਆ, ਅੰਗੂਠਾ ਚੁੰਘਣੋਂ ਨਹੀਂ ਹਟਦੇ। ਨਹੁੰ ਦਾ ਚਲੋ ਠੀਕ ਆ ਵੀ ਤੁਸੀਂ ਨਹੁੰਆਂ ਬਾਰੇ ਪ੍ਰੋਗਰਾਮ ਰੱਖਿਆ, ਅੰਗੂਠਾ ਵੀ ਚੁੰਘਦੇ ਨੇ ਬੱਚੇ, ਉਹਨਾਂ ਬਾਰੇ ਵੀ ਡਾਕਟਰ ਸਾਹਿਬ ਤੋਂ ਪੁੱਛ ਕੇ। ਧੰਨਵਾਦ, ਬਹੁਤ ਬਹੁਤ ਧੰਨਵਾਦ।
ਜੀ।
ਥੰਬ ਸਕਿੰਗ ਦੀ ਆਦਤ ਹੈਗੀ ਹੈ, ਉਹ ਆਪਾਂ ਅਗਰ ਲੱਗ ਰਿਹਾ ਤੁਹਾਨੂੰ ਕਿ ਬੱਚਾ ਵੱਡਾ ਹੋ ਚੁੱਕਿਆ ਤੇ ਹਾਲੇ ਵੀ ਇਹ ਚੀਜ਼ ਕਰ ਰਿਹਾ, ਤਾਂ ਡੈਫੀਨਿਟਲੀ ਇਹ ਆਦਤ ਤੁਸੀਂ ਘਰ 'ਚ ਨਹੀਂ ਛੁਡਵਾ ਸਕਦੇ ਹੈਗੇ। ਤੁਹਾਨੂੰ ਇੱਕ ਵਾਰੀ ਡਾਕਟਰ ਕੋਲ ਜਾ ਕੇ ਇੱਕ ਵਾਰੀ ਪ੍ਰੋਪਰ ਐਗਜ਼ਾਮੀਨੇਸ਼ਨ ਦੀ ਜ਼ਰੂਰਤ ਹੈ, ਤਾਂ ਕਿ ਆਪਾਂ ਇੱਕ ਪ੍ਰੋਪਰ ਡਾਇਗਨੋਸਿਸ ਬਣਾਈਏ ਕਿ ਬੱਚਾ ਕਿਉਂ ਕਰ ਰਿਹਾ, ਕੋਈ ਪਰੇਸ਼ਾਨੀ ਦੇ ਵਿੱਚ ਹੈ, ਕੋਈ ਐਂਗਜ਼ਾਇਟੀ ਹੈ, ਕੋਈ ਨਰਵਸਨੈਸ ਹੈ, ਤੇ ਅਕੋਰਡਿੰਗਲੀ ਫਿਰ ਆਪਾਂ ਉਹਦੀ ਦਵਾਈ ਤੁਹਾਨੂੰ ਦੇ ਸਕਦੇ ਹਾਂ।
ਠੀਕ ਹੈ ਡਾਕਟਰ, ਇੱਕ ਹੋਰ ਵੀ ਕਾਲਰ ਸਾਡੇ ਨਾਲ ਜੁੜੇ ਨੇ। ਕੀ ਹੈ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਜੀ।
ਅਸੀਂ ਬੋਲ ਰਹੇ ਮੈਡਮ ਜੀ।
ਜੀ, ਤੁਸੀਂ ਆਪਣਾ ਨਾਮ ਦੱਸ ਕੇ ਆਪਣੀ ਸਮੱਸਿਆ ਦੱਸ ਸਕਦੇ ਹੋ, ਡਾਕਟਰ ਸੁਣ ਰਹੇ ਨੇ।
ਜੀ ਹਾਂਜੀ ਮੈਡਮ, ਮੈਂ ਪੈਸੇ ਦੀ ਪ੍ਰੋਬਲਮ ਆਈ ਬਹੁਤ ਟਾਈਮ ਦੀ। ਚਰਨਜੀਤ ਬੋਲਦਾ ਜੀ ਮੁਕਤਸਰ ਤੋਂ।
ਜੀ, ਤੁਸੀਂ ਆਪਣਾ ਸਵਾਲ ਦੱਸ ਸਕਦੇ ਹੋ ਸਰ।
ਮੈਡਮ ਜੀ, ਸਾਈਨਸ ਆਈ ਜੀ ਮੈਨੂੰ।
ਡਾਕਟਰ, ਤੁਸੀਂ ਆਵਾਜ਼ ਤੁਹਾਨੂੰ ਸਹੀ ਮਿਲ ਪਾ ਰਹੀ ਹੈ? ਤੁਸੀਂ ਸਮਝ ਪਾ ਰਹੇ ਹੋ ਕੀ ਕਹਿ ਰਹੇ ਨੇ ਕਾਲਰ?
ਹਾਂਜੀ।
ਨਹੀਂ, ਆਵਾਜ਼ ਥੋੜੀ ਜਿਹੀ ਕੱਟੀ ਜਾ ਰਹੀ।
ਹੈਲੋ।
ਸਰ, ਤੁਹਾਡੀ ਆਵਾਜ਼ ਸਾਨੂੰ ਸਹੀ ਨਹੀਂ ਮਿਲ ਪਾ ਰਹੀ, ਅਗਰ ਤੁਸੀਂ ਦੁਬਾਰਾ ਦੁਹਰਾ ਸਕਦੇ ਹੋ ਤੇ।
ਇੱਕ ਮਿੰਟ। ਹੈਲੋ ਹੈਲੋ, ਹਾਂਜੀ।
ਜੀ, ਤਾਂ ਇੱਕ ਹੋਰ ਕਾਲਰ ਬਣੇ ਨੇ, ਉਹਨਾਂ ਦਾ ਸਵਾਲ ਲੈਂਦੇ ਹਾਂ। ਕੀ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਜੀ ਮੈਮ, ਤੁਸੀਂ ਆਪਣਾ ਨਾਮ ਦੱਸ ਕੇ ਸਮੱਸਿਆ ਦੱਸ ਸਕਦੇ ਹੋ।
ਹਾਂਜੀ। ਹਾਂਜੀ ਮੈਮ, ਮੈਂ ਮਾਧਵੀ ਬੋਲਦੀ ਪਈ ਕਪੂਰਥਲਾ।
ਜੀ ਮੈਮ।
ਮੇਰੀ 12 ਸਾਲ ਦੀ ਬੇਟੀ ਆ, ਉਹਨੂੰ ਜਿਸ ਤਰ੍ਹਾਂ ਕੋਈ ਵੀ TV ਦੇਖਦੀ ਹੈ ਜਾਂ ਕੁਛ ਨਿਊਜ਼ ਵਗੈਰਾ ਕੁਛ ਵੀ ਰੀਡ ਕਰਦੀ ਹੈ ਤੇ ਉਹ ਫਿੰਗਰਸ ਆਪਣੀਆਂ ਨਾ ਨੇਲਸ ਕੱਟ ਕਰਨ ਲੱਗ ਜਾਂਦੀ ਆ। ਮੈਂ ਉਹਨੂੰ ਕਾਫੀ ਵਾਰੀ ਵੀ ਟੋਕਦੀ ਹਾਂ, ਪਰ ਉਹ ਫਿਰ ਵੀ ਮਤਲਬ ਕਿਤੇ ਨਾ ਕਿਤੇ ਨਾ ਜਿਸ ਤਰ੍ਹਾਂ ਦਾਅ ਲਗਾ ਲੈਂਦੀ ਹੈ। ਤੇ ਮੈਂ ਇਹ ਫੀਲ ਕਰਦੀ ਹਾਂ ਕਿ ਉਹ ਹਟ ਜਾਵੇ ਕਿਸੇ ਤਰੀਕੇ ਨਾਲ, ਕਿਉਂਕਿ ਫਿਰ ਉਹਨੂੰ ਪੇਟ ਪ੍ਰੋਬਲਮ ਹੁੰਦੀ ਹੈ, ਉਹਦੀ ਇਨਫੈਕਸ਼ਨ ਹੋ ਜਾਂਦੀ ਹੈ, ਉਹਦਾ ਕੰਨ ਪੇਨ ਕਰਨ ਲੱਗ ਜਾਂਦਾ।
ਜੀ।
ਤੇ ਇਹ ਹੈ ਕੋਈ ਇਹਦਾ ਸੋਲਿਊਸ਼ਨ?
ਜੀ, ਠੀਕ ਹੈ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਦੋ ਚੀਜ਼ਾਂ ਟਰਾਈ ਕਰ ਸਕਦੇ ਹਾਂ। ਚਲੋ ਤੁਸੀਂ ਜਿਵੇਂ ਬੱਚੇ ਨੂੰ ਟੋਕ ਰਹੇ ਹੋ, ਆਪਾਂ ਉਹਨੂੰ ਅਲਰਟ ਕਰ ਰਹੇ ਹਾਂ ਕਿ ਇਹ ਚੀਜ਼ ਨਹੀਂ ਕਰਨੀ ਹੈਗੀ, ਬਟ ਐਵਰਜਨ ਥੈਰੇਪੀ ਕਿ ਉਹਦੇ ਨੇਲਸ ਦੇ ਉੱਤੇ ਆਪਾਂ ਕੁਝ ਐਦਾਂ ਦਾ ਲਗਾਈਏ ਜਿਹਦਾ ਟੇਸਟ ਉਹਨੂੰ ਨਾ ਪਸੰਦ ਹੋਵੇ, ਤੇ ਉਹਦੇ ਲਈ ਸ਼ਾਇਦ ਫਿਰ ਬੱਚਾ ਉਹ ਆਦਤ ਥੋੜੀ ਛੇਤੀ ਛੱਡ ਜਾਏਗਾ। ਜਾਂ ਫਿਰ ਆਪਾਂ ਕੋਈ ਪੋਜ਼ਿਟਿਵ ਰੀਇਨਫੋਰਸਮੈਂਟ ਕਰਕੇ ਦੇਖੀਏ। ਤੁਸੀਂ ਬੱਚੇ ਨੂੰ ਕੋਈ ਨਾ ਕੋਈ ਇੱਦਾਂ ਦਾ ਪ੍ਰਾਈਜ਼ ਦਿਓ ਕਿ ਅਗਰ ਉਹ ਇਹ ਚੀਜ਼ ਨਹੀਂ ਕਰਦਾ ਤਾਂ ਪੂਰੇ ਦਿਨ ਬਾਅਦ ਉਹਨੂੰ ਆਹ ਵਾਲਾ ਗਿਫਟ ਮਿਲੇਗਾ। ਅਗਰ ਉਹ ਉਸ ਚੀਜ਼ ਦੀ ਚਾਹ ਦੇ ਵਿੱਚ ਵੀ ਆਪਣੀ ਇਹ ਆਦਤ ਨੂੰ ਛੱਡ ਸਕਦਾ ਹੈ। ਅਗਰ ਤੁਹਾਨੂੰ ਲੱਗਦਾ ਇਹ ਚੀਜ਼ਾਂ ਨਹੀਂ ਕੰਮ ਕਰ ਰਹੀਆਂ, ਫਿਰ ਕੁਝ ਮੈਡੀਸਿਨਸ ਨੇ, ਉਹ ਆਪਾਂ ਸਟਾਰਟ ਕਰ ਸਕਦੇ ਹਾਂ।
ਡਾਕਟਰ, ਕੀ ਕੋਈ ਇਹ ਸਰੀਰਕ ਕਮੀ ਵੱਲ ਵੀ ਇਹ ਬੈਡ ਹੈਬਿਟ ਇਸ਼ਾਰਾ ਕਰਦੀ ਹੈ ਕਿ ਸਰੀਰ ਦੇ ਵਿੱਚ ਕੋਈ ਕਮੀ ਹੋ ਸਕਦੀ ਹੈ, ਇਸ ਲਈ ਸ਼ਾਇਦ ਨੇਲ ਬਾਈਟਿੰਗ ਕਰ ਰਿਹਾ ਹੈ ਬੱਚਾ?
ਨਹੀਂ, ਜ਼ਿਆਦਾਤਰ ਇਹਦਾ ਲੈਣਾ ਦੇਣਾ is with our mental health. ਮਤਲਬ ਸਰੀਰ ਦੀ ਕਮੀ ਕਰਕੇ ਨੇਲ ਬਾਈਟਿੰਗ ਜ਼ਿਆਦਾ ਨਹੀਂ ਹੁੰਦੀ ਹੈਗੀ। ਬਟ ਕਾਮਨ ਸੁਸਾਇਟੀ ਦੇ ਵਿੱਚ ਇਹ ਨੋਸ਼ਨ ਹੁੰਦਾ ਹੈ ਕਿ ਕਿਸੇ ਚੀਜ਼ ਦੀ ਕਮੀ ਹੈ, ਕੈਲਸ਼ੀਅਮ ਦੀ ਕਮੀ ਹੈ, ਤਾਂ ਕਰਕੇ ਇਦਾਂ ਹੋ ਰਿਹਾ। ਬਟ ਐਜ਼ ਸੱਚ ਇਹਦਾ ਕੋਈ ਸਾਇੰਟਿਫਿਕ ਡੇਟਾ ਨਹੀਂ ਹੈਗਾ। ਜ਼ਿਆਦਾਤਰ ਇਹੀ ਹੈ ਕਿ ਬੱਚਾ ਐਂਗਜ਼ਾਇਟੀ 'ਚ ਹੈ, ਨਰਵਸ ਹੈ ਜਾਂ ਉਹਨੂੰ ਕੋਈ ਹੋਰ ਸਟ੍ਰੈਸ ਹੈ, ਤੇ ਉਦੋਂ ਇਹ ਜ਼ਿਆਦਾ ਹੁੰਦਾ ਹੈ।
ਡਾਕਟਰ, ਕੀ ਇਹ ਸੇਮ ਹੀ ਰੀਜ਼ਨ ਜਿਹੜੇ ਨੇ ਉਹ ਵੱਡਿਆਂ ਤੇ ਵੀ ਐਪਲੀਕੇਬਲ ਨੇ? ਕਿਉਂਕਿ ਬਹੁਤ ਵੱਡੀ ਉਮਰ ਦੇ ਵੀ ਅਸੀਂ ਦੇਖਦੇ ਹਾਂ ਕਿ ਉਹ ਵੀ ਨੇਲ ਬਾਈਟਿੰਗ ਕਰਦੇ ਨੇ।
ਹਾਂਜੀ, ਸੇਮ ਰੀਜ਼ਨਸ ਵੱਡਿਆਂ ਤੇ ਵੀ ਅਪਲਾਈ ਹੁੰਦੇ ਨੇ। ਆਪਾਂ ਵੱਡਿਆਂ ਦੇ ਵਿੱਚ ਇਸ ਚੀਜ਼ ਨੂੰ OCD ਕਹਿ ਦਿੰਦੇ ਹਾਂ, ਆਬਸੈਸਿਵ ਕੰਪਲਸਿਵ ਡਿਸਆਰਡਰ, ਕਿ ਸਾਡੇ ਅੰਦਰੋਂ ਇੱਕ ਇੰਪਲਸ ਉੱਠਦੀ ਹੈ ਕਿ ਮੈਂ ਇਹ ਕਰਨਾ ਹੈ, ਤੇ ਮੈਂ ਸਬਕੌਂਸ਼ੀਅਸ ਲੈਵਲ ਤੇ ਵੀ, ਮਤਲਬ ਮੈਨੂੰ ਪਤਾ ਵੀ ਨਹੀਂ ਚੱਲਦਾ ਕਿ ਮੈਂ ਕਦੋਂ ਨੇਲ ਬਾਈਟਿੰਗ ਸਟਾਰਟ ਕਰਤੀ। ਇਸ ਕਰਕੇ ਕਿਹਾ ਜਾਂਦਾ ਹੈ ਕਿ ਫੈਮਿਲੀ ਮੈਂਬਰਸ ਜਾਂ ਕੋਈ ਹੋਰ ਗਾਰਡੀਅਨ ਹੈਗਾ ਘਰੇ, ਉਹ ਇਹਦਾ ਥੋੜਾ ਧਿਆਨ ਰੱਖੇ ਤੇ ਉਹਨੂੰ ਟੋਕੇ ਕਿ ਇਹ ਆਪਾਂ ਨਹੀਂ ਕਰਨਾ ਹੈਗਾ, ਤਾਂ ਕਿ ਇਹ ਆਦਤ ਥੋੜੀ ਜਿਹੀ ਟੁੱਟੇ।
ਜੀ ਡਾਕਟਰ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਕੀ ਹੈ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਜੀ, ਚਰਨ ਸਿੰਘ ਹੈ ਜੀ ਮੇਰਾ ਨਾਮ ਆ, ਗੰਗਾ ਨਗਰ ਰਾਜਸਥਾਨ।
ਜੀ ਚਰਨ ਸਿੰਘ ਜੀ।
ਹਾਂਜੀ ਜੀ, ਡਾਕਟਰ ਸਾਹਿਬ ਨੂੰ ਬੇਨਤੀ ਕਰਨੀ ਸੀ ਜੀ, ਇਹ ਬੱਚਿਆਂ ਦੇ ਬਾਰੇ ਹੀ ਹੈ ਜਾਂ ਮਤਲਬ ਕੋਈ ਉਮਰ ਨਹੀਂ ਜੀ? ਕੋਈ ਸਵਾਲ ਪੁੱਛਣਾ ਸੀ।
ਤੁਸੀਂ ਜੀ ਨਹੀਂ, ਤੁਸੀਂ ਪੁੱਛ ਸਕਦੇ ਹੋ, ਅਗਰ ਡਾਕਟਰ ਦੇਣਗੇ ਜਵਾਬ ਤੁਸੀਂ ਪੁੱਛ ਸਕਦੇ ਹੋ ਸਰ।
ਠੀਕ ਹੈ ਜੀ। ਮੈਂ ਜੀ ਇਹ ਪੁੱਛਣਾ ਚਾਹੁੰਦਾ ਜੀ, ਮੇਰੇ ਸਿਰ ਦੇ ਵਿੱਚ ਨਾ ਜੀ।
ਨਹੀਂ, ਠੀਕ ਹੈ। ਇਸ ਤੋਂ ਇਲਾਵਾ ਕੀ ਸਕਿਨ ਪ੍ਰੋਬਲਮ ਵੀ ਸ਼ੁਰੂ ਹੋ ਸਕਦੀਆਂ ਨੇ ਇਸ ਦੇ ਨਾਲ?
ਔਰ ਡੈਫੀਨੇਟਲੀ ਸਭ ਵੱਡੀ ਚੀਜ਼ ਤਾਂ ਇਨਫੈਕਸ਼ਨ ਹੀ ਹੈਗੀ ਹੈ, ਜੋ ਸਾਡੀ ਨੇਲਸ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਜਾਂ ਫਿਰ ਜਿਹੜੀ ਨੇਲ ਦੇ ਆਸ-ਪਾਸ ਦੀ ਸਕਿਨ ਹੈ, ਜਿੱਥੇ ਸਾਡੀ ਫਿੰਗਰ ਦੀ ਸਕਿਨ ਖਤਮ ਹੋ ਰਹੀ ਹੈ ਤੇ ਨੇਲ ਸਟਾਰਟ ਹੋ ਰਿਹਾ, ਉਹਨੂੰ ਆਪਾਂ ਪੈਰੋਨੀਕੀਆ ਕਹਿ ਦਿੰਦੇ ਹਾਂ। ਐਂਡ ਉਹਦੀ ਇਨਫੈਕਸ਼ਨ ਬਹੁਤ ਕਾਮਨ ਹੈ, ਜਿਹਦੇ ਕਰਕੇ ਉੱਥੇ ਪਸ ਭਰ ਜਾਣਾ, ਪਾਣੀ ਭਰ ਜਾਣਾ ਤੇ ਉਹ ਸਕਿਨ ਸਾਰੀ ਡੈਮੇਜ ਹੋ ਜਾਣੀ। ਕਈ ਵਾਰ ਅਗਰ ਇਹ ਆਪਾਂ ਬਹੁਤ ਲੰਬੀ ਕਰ ਰਹੇ ਹਾਂ ਇਹ ਆਦਤ, ਤਾਂ ਪਰਮਨੈਂਟਲੀ ਸਾਡਾ ਨੇਲ ਛੋਟਾ ਵੀ ਹੋ ਸਕਦਾ, ਜੋ ਦੇਖਣ ਨੂੰ ਕਾਸਮੈਟਿਕਲੀ ਬਹੁਤ ਅਨਅਪੀਲਿੰਗ ਲੱਗਦਾ।
ਜੀ। ਡਾਕਟਰ, ਕਿਉਂਕਿ ਬਹੁਤ ਸਾਰੇ ਦਰਸ਼ਕ ਤੁਹਾਨੂੰ ਇਸ ਵੇਲੇ ਸੁਣ ਰਹੇ ਨੇ, ਤੁਸੀਂ ਕੋਈ ਟਿਪਸ ਦੇ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਅਵੋਇਡ ਕੀਤਾ ਜਾ ਸਕਦਾ ਇਸ ਬੈਡ ਹੈਬਿਟ ਨੂੰ, ਔਰ ਅਗਰ ਕੋਈ ਬਹੁਤ ਜ਼ਿਆਦਾ ਕਹਿ ਲਓ ਕੋਸ਼ਿਸ਼ਾਂ ਦੇ ਬਾਅਦ ਵੀ ਅਗਰ ਨਹੀਂ ਕੋਈ ਹਟ ਰਿਹਾ, ਫਿਰ ਕੀ ਕੀਤਾ ਜਾਏ?
ਜਿਵੇਂ ਮੈਂ ਦੋ ਚੀਜ਼ਾਂ ਆਲਰੇਡੀ ਦੱਸੀਆਂ ਨੇ, ਉਹ ਡੈਫੀਨਿਟਲੀ ਫੋਲੋ ਕਰਨੀਆਂ ਨੇ। ਅਗਰ ਤੁਹਾਨੂੰ ਲੱਗਦਾ ਹੈ ਕਿ ਪੋਜ਼ਿਟਿਵ ਰੀਇਨਫੋਰਸਮੈਂਟ ਐਵਰਜਨ ਕਰਕੇ ਵੀ ਇਹ ਆਦਤ ਨਹੀਂ ਛੁੱਟ ਰਹੀ, ਫਿਰ ਆਪਾਂ ਇੱਕ ਸਾਈਕੋਲੋਜਿਸਟ ਨੂੰ ਵੀ ਮਿਲ ਸਕਦੇ ਹਾਂ, because ਕੁਝ ਬਿਹੇਵੀਅਰਲ ਥੈਰੇਪੀਜ਼ ਹੁੰਦੀਆਂ ਜੋ ਇਸ ਚੀਜ਼ 'ਚ ਕਾਫੀ ਹੈਲਪ ਕਰ ਸਕਦੀ।
ਜੀ। ਠੀਕ ਹੈ ਜੀ,
ਤੁਸੀਂ ਤਿੰਨ ਤਰ੍ਹਾਂ ਦੇ ਡਾਕਟਰ ਨੂੰ ਜਾ ਕੇ ਦਿਖਾ ਸਕਦੇ ਹੋ, ਸਾਈਕੋਲੋਜਿਸਟ, ਡਰਮੇਟੋਲੋਜਿਸਟ ਜਾਂ ਫਿਰ।
ਠੀਕ ਹੈ, ਠੀਕ ਹੈ ਡਾਕਟਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨੀ ਕੀਮਤੀ ਸਮਾਂ ਦਿੱਤਾ ਔਰ ਇੰਨੀ ਕੀਮਤੀ ਵੈਲਿਊਏਬਲ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਤੱਕ ਪਹੁੰਚਾਈ, ਬਹੁਤ ਬਹੁਤ ਸ਼ੁਕਰੀਆ। ਤਾਂ ਸੰਜੀਵਨੀ ਦੇ ਵਿੱਚ ਅੱਜ ਇੰਨਾ ਹੀ ਸੀ, ਲੇਕਿਨ ਇਸ ਵੇਲੇ ਦੀ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕਾਲੀ ਦਲ ਨੇ ਲੁਧਿਆਣਾ ਵੈਸਟ ਤੋਂ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ। ਐਡਵੋਕੇਟ।